ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਅੱਜ ਮੌਸਮ ਥੋੜ੍ਹਾ ਠੀਕ ਹੋਇਆ। ਅੱਜ ਚੱਲੇ ਆਪਾਂ ਟਰਾਲੀਆਂ ਖਾਲੀ ਕਰਨ, ਕਿਉਂਕਿ ਮੱਕੀ ਦੀਆਂ ਭਰੀਆਂ ਖੜ੍ਹੀਆਂ ਸੀ। ਟਰੈਕਟਰ ਨੂੰ ਮਾੜਾ ਜਿਹਾ ਕਰ ਦਈਏ ਸਟਾਰਟ ਆਪਾਂ, ਫੇਰ ਉਸ ਤੋਂ ਬਾਅਦ ਤੋਰਦੇ ਆਂ। ਪਹਿਲਾਂ ਆਹ ਟਰਾਲੀ ਖਾਲੀ ਕਰ ਆਈਏ, ਫੇਰ ਆ ਕੇ ਆਹ ਪਾ ਕੇ ਲੈ ਕੇ ਜਾਵਾਂਗੇ, ਕਿਉਂਕਿ ਟਰੈਕਟਰ ਕੋਈ ਹੈ ਨਹੀਂਗਾ। ਉਹ ਟਰੈਕਟਰ ਚੱਲਦੇ ਆ ਉੱਧਰ ਦੂਜੇ ਕੰਮਾਂ ਕਾਰਾਂ 'ਚ ਬਿਜ਼ੀ ਆ, ਕੱਦੂ ਨੂੰ ਚੱਲਦੇ ਆ ਤੇ ਸਾਰੇ ਟਰੈਕਟਰ ਬਿਜ਼ੀ ਹੋਣ ਕਰਕੇ ਤਾਂ ਹੁਣ ਇਹਦੇ ਨਾਲ ਚੱਲਦੇ ਆ। ਪਹਿਲਾਂ ਇਹ ਟਰਾਲੀ ਖਾਲੀ ਕਰੇ ਆਉਂਦੇ ਵੱਡੀ, ਫੇਰ ਦੂਜੀ ਛੋਟੀ ਲੈ ਜਾਵਾਂਗੇ। ਤਿੰਨ ਟਰਾਲੀਆਂ ਨੇ ਖੜ੍ਹੀਆਂ ਆਪਣੀ, ਤਿੰਨੇ ਖਾਲੀ ਕਰਕੇ ਆਉਂਦੇ ਆਪਾਂ ਚੱਲ ਕੇ। ਅੱਜ ਆਪਾਂ ਆ ਗਏ ਸੀ ਮੰਡੀ ਟਰਾਲੀ ਵੱਡੀ ਖਾਲੀ ਕਰਨ। ਦੇਖਿਓ, ਤੁਹਾਨੂੰ ਦਿਖਾਉਣੇ ਆ, ਬੰਦ ਰੇਸ ਤੇ ਲਿਫਟ ਚੱਕਦਾ ਝੱਟਾ ਇਹ। ਟਰੈਕਟਰ ਦੀ ਮਾੜੀ ਜਿਹੀ ਆਵਾਜ਼ ਬਦਲੀ ਆ, ਦੱਸ ਦਿਓ। ਇਹ ਮੈਂ ਤੁਹਾਨੂੰ ਟਰਾਲੀ ਦਾ ਨਾ ਇਹਦਾ ਦਿਖਾਇਆ ਹੀ ਨਹੀਂ ਕਰਤੱਬ। ਜਿਹੜੀ ਇਹੋ ਜਿਹੀ ਟਰਾਲੀ ਤੁਸੀਂ ਇਹਦੇ ਬਰੋਬਰ ਲਿਆ ਕੇ ਟਰਾਲੀ ਜਿੱਥੋਂ ਮਰਜ਼ੀ ਖੜ੍ਹਾ ਲਓ ਵੀਰੇ, ਜਿੱਥੋਂ ਮਰਜ਼ੀ। ਖੁੱਲ੍ਹਾ ਚੈਲੰਜ ਆ, ਇੰਨੀ ਸਫਾਈ ਤੇ ਇੰਨੀ ਗੁਣੇ। ਡਾਲਾ ਵੀ ਖਿੱਚ ਦੇ, ਡਾਲਾ ਖਿੱਚ ਦੇ। ਆਟੋਮੈਟਿਕ ਲੌਕ ਹੈ ਇਹਦੇ, ਲਿਫਟ ਚੱਕੀ ਤੇ ਆਪੇ ਖੁੱਲ੍ਹ ਜਾਂਦਾ। ਤੇ ਜਿੰਨੀ ਜਿੰਨੀ ਵਧੀਆ ਟਰਾਲੀ ਇਹ ਬਣੀ ਹੋਈ ਆ, ਕੋਈ ਇਹਨਾਂ ਇਹ ਵੀਰੇ ਬਣਾਉਂਦੇ ਆ ਆਪਣੇ, ਇਹ ਜੱਸਵਾਲ ਆ ਵੀਰੇ, ਦੋਨੇ ਆਪ ਹੀ ਟਰਾਲੀ ਬਣਾਉਂਦੇ ਆ, ਕੋਈ ਤੀਜਾ ਬੰਦਾ ਨਹੀਂ ਰੱਖਦੇ, ਠੀਕ ਨੀ? ਚਾਹੇ ਯਾਰ ਜਿੱਥੋਂ ਦੀ ਮਰਜ਼ੀਆਂ ਟਰਾਲੀਆਂ ਤੁਹਾਡੀਆਂ ਬਣਦੀਆਂ ਵੀਰੇ, ਖੁੱਲ੍ਹਾ ਚੈਲੰਜ ਆ, ਜਿਹਦਾ ਜਦੋਂ ਮਰਜ਼ੀ ਬਰੋਬਰ ਲਿਆ ਕੇ ਇਹਦੇ ਟਰਾਲੀ ਖੜ੍ਹਾ ਕੇ ਦੇਖ ਲਿਓ। ਵੀ ਜਿਵੇਂ ਨਾ ਟਾਟਾ ਦੀ ਏਜੰਸੀ ਚੋਂ ਟਰਾਲੀ ਨਹੀਂ ਹੁੰਦੀ, ਉਸ ਤਰ੍ਹਾਂ ਦਾ ਟਰਾਲੀ ਹੈ ਇਹ। ਉਵੇਂ ਗੁਣੀਏ ਦੇ ਵਿੱਚ ਐਨ ਪੂਰੀ ਬਣੀ। ਉਹ ਜਿਹੜਾ ਜਿੱਥੇ ਜੈਕ ਲੱਗਿਆ ਨਾ, ਉਹ ਫੜੀਸ਼ਨ ਹੀ 1.25 ਕੁਆਂਟਲ ਦੇ ਨੇੜੇ ਦਾ ਵਾ। ਕੱਦੂ ਦਾ ਕੰਮ ਚੱਲੀ ਜਾਂਦਾ ਪੂਰੇ ਜ਼ੋਰ ਤੇ। ਹੁਣ ਸ਼ੁਰੂ ਹੋਇਆ ਕਿਉਂਕਿ ਹੁਣ ਮੋਟਰਾਂ ਕਾਫੀ ਚੱਲੀਆਂ। ਆਹ ਕੱਲ੍ਹ ਛੱਲੀਆਂ ਲੈ ਕੇ ਆਏ ਸੀ ਚੁੱਕ ਕੇ ਉੱਥੋਂ ਜਿੱਥੇ ਵੱਢਿਆ। ਆਹ ਦੇਖ ਲਓ, ਆਪਣੀ ਸਾਰੀ ਛੱਲੀ ਦੇ ਪੜਦੇ ਐਵੇਂ ਸੀਗੇ, ਕੋਈ ਵੀ ਛੱਲੀ ਇਉਂ ਨਹੀਂ ਸੀਗੀ ਵੀ ਕੋਈ ਉਹ ਹੋਵੇ, ਹਨਾ।
ਤੇ ਆਹ ਆਪਾਂ ਮਿੱਟੀ ਛਾਣ ਕੇ ਰੱਖੀ ਹੋਈ ਆ ਸੀਗਾ, ਤਾਂ ਰੱਖ ਲਈ ਸੀ ਵੀ ਜੇ ਪਨੀਰੀ ਹੋਰ ਬੀਜਣੀ ਪਊਗੀ ਤਾਂ ਬੀਜ ਲਾਂਗੇ। ਆਹ ਟਰੇਆਂ ਖਾਲੀ ਕਰ ਕਰਕੇ ਇਹਨਾਂ ਨੂੰ ਸਾਂਭਣਾ ਪੈਣਾ ਹੁਣ ਆਪਾਂ ਨੂੰ। ਤੇ ਇਹ ਆ ਆਪਣਾ 91 ਮਾਡਲ ਟਰੈਕਟਰ, ਦੇਖ ਲਓ, ਪਿਆ ਨਾ ਜਮਾਂ ਹੀ ਬ੍ਰੈਂਡ ਨਿਊ ਵਰਗਾ। ਆਹ ਦੇਖ ਲਓ ਆਪਣੀ ਪਨੀਰੀ ਪੂਰੀ ਲਾਉਣ ਵਾਲੀ, ਪੂਰੇ ਸਾਈਜ਼ ਦੀ ਆ, ਪੂਰੀ ਵਧੀਆ ਸਾਰੀ। ਆਹ ਮੈਟਾਂ ਵਾਲੀ ਆ। ਆਹ ਟਰੇਆਂ ਖਾਲੀ ਕਰ ਕਰਕੇ ਬੰਦੇ ਵਿੱਚ ਹੀ ਹਜੇ ਰੱਖੀ ਜਾਂਦੇ ਆ, ਚੱਕ ਕੇ ਇਹਨਾਂ ਨੂੰ ਬਾਹਰ ਕੱਢਾਂਗੇ। ਤੇ ਚੱਲੀ ਜਾਂਦਾ ਕੰਮਕਾਰ ਪੂਰਾ ਵਧੀਆ। ਅੱਜ ਤੋਂ ਜ਼ੋਰ ਫੜ ਲੈਣਾ। ਉਹ ਪਰਾਂ ਹੱਥ ਦੀ ਲਵਾਈ ਵਾਲੀ ਪਨੀਰੀ ਆ ਤੇ ਆਹ ਮੈਟ ਵਾਲਾ ਇੱਕ ਕਿਆਰਾ ਖਾਲੀ ਹੋਣ ਵਾਲਾ, ਕਿੱਲੇ ਕੁ ਦੀ ਰਹਿੰਦੀ ਆ ਵਿੱਚ, ਇਹ ਮੁੱਕ ਜਾਣ ਤੇ ਅੱਜ ਇੱਧਰੋਂ ਸ਼ੁਰੂ ਕਰ ਲੈਣਗੇ ਆਹ ਪਾਸਾ ਚੱਕਣ। ਤੇ ਹਜੇ ਆਪਣੇ ਕੋਲੇ ਤਿੰਨ ਕਿਆਰੇ ਟਰੇਆਂ ਵਾਲੇ ਪਏ ਆ। ਉਸ ਤੋਂ ਬਾਅਦ ਫਿਰ ਹੱਥਾਂ ਵਾਲੀ ਪਨੀਰੀ ਸ਼ੁਰੂ ਕਰਾਂਗੇ, ਜਿਹੜੀ ਹੱਥਾਂ ਵਾਲੀ ਬੀਜੀ ਹੋਈ ਆ। ਤੇ ਹਜੇ ਤਾਂ ਇਹਨਾਂ ਨੇ ਕਾਫੀ ਖਿੱਚ ਦੇਣਾ ਕੰਮ, ਪਰ ਹੁਣ ਖੱਤੇ ਹੈਗੇ ਆ ਵੱਡੇ ਵੱਡੇ ਟੱਕ, ਹੁਣ ਵੱਡੇ ਟੱਕਾਂ 'ਚ ਇਹ ਨੇੜੇ ਹੀ ਹੋ ਜਾਣੀ ਆ, ਕਾਫੀ ਪਨੀਰੀ ਖਿੱਚ ਲੈਣੀ ਆ। ਤੇ ਇਹਦੀ ਇਹ ਵੀ ਮੌਜ ਆ ਕਿ ਕਾਗਜ਼ ਤਾਂ ਨਹੀਂ ਚੱਕਣਾ ਪੈਂਦਾ, ਟਰੇਆਂ ਹੀ ਆ, ਟਰੇਆਂ ਚੱਕ ਕੇ ਅੰਦਰ ਕਰ ਦੇਣੀ ਧੋ ਕੇ, ਹਨਾ। ਤੇ ਬਸ ਹੁਣ ਆਹ ਦੇਖ ਲਓ, ਜਿਵੇਂ ਆਹ ਟਰੇ ਖਾਲੀ ਹੋ ਗਈ ਹੈ ਨਾ, ਇਹਨੂੰ ਜਿਵੇਂ ਮਰਜ਼ੀ ਆਪਾਂ ਹੁਣ ਜਿਹੜੀ ਆਪਾਂ ਪਹਿਲੇ ਦਿਨ ਤੋਂ ਲਾਉਣ ਜਿੱਦਣ ਤੋਂ ਸ਼ੁਰੂ ਕਰਿਆ, ਉਹ ਟਰੇ ਨੂੰ ਜਿਵੇਂ ਮਰਜ਼ੀ ਆਪਾਂ ਖਾਲੀ ਕਰਕੇ ਦੁਬਾਰਾ ਭਰ ਸਕਦੇ ਹਾਂ। ਜਿਹੜੀ ਦੂਜੇ ਵਾਰ ਦੀ ਪਨੀਰੀ ਆ, ਜਿਵੇਂ ਹੁਣ ਗਰਮੀ ਘੱਟ ਆ, ਤਾਂ ਹੁਣ ਇਹਦੀ ਪਨੀਰੀ 18 ਤੋਂ 19 ਦਿਨਾਂ ਦੇ ਵਿੱਚ ਲਾਉਣ ਵਾਲੀ ਹੋ ਜਾਂਦੀ ਆ। ਵੀ ਅਗਲੀ ਵਾਰ ਨੂੰ ਆਪਾਂ ਸਾਰੀ ਟਰੇ ਲੈ ਲੈਣੀ ਆ, ਉਹ ਬਿਲਕੁਲ ਕੰਮ ਬੰਦ ਹੀ ਕਰ ਦੇਣਾ। ਤੇ ਨਾਲ ਕੰਮ ਕਿਰਾਏ ਤੇ ਵੀ ਕਰਾਂਗੇ ਆਪਾਂ, ਵੀ ਜਿਹੜਾ ਪਨੀਰੀ ਬੀਜ ਕੇ ਦੇਣ ਦਾ। ਜੇ ਕਿਸੇ ਵੀਰਾਂ ਨੇ ਮਸ਼ੀਨਾਂ ਲੈਣੀਆਂ ਹੋਣਗੀਆਂ, ਲੈ ਲੈਣ, ਤੇ ਆਪਾਂ ਉਹਨਾਂ ਨੂੰ ਪਨੀਰੀ ਬੀਜ ਕੇ ਦਵਾਂਗੇ। ਨਾਲੇ ਪਨੀਰੀ ਹੋਊਗੀ ਟਰੇਆਂ ਵਾਲੀ, ਪੂਰੀ ਬੈਸਟ ਕੁਆਲਿਟੀ ਦੀ, ਉਹ ਮੈਂ ਦਵਾਂਗੇ ਪਨੀਰੀ ਆਪਾਂ। ਆਪਣੇ ਤਾਂ ਕੱਲ੍ਹ ਮੱਕੀ ਵਾਲੀਆਂ ਮਸ਼ੀਨਾਂ ਨਾ ਮੂੰਗੀ ਵੱਢਣ ਵਾਲੀਆਂ ਚੱਲੀਆਂ ਨਹੀਂ ਕਿਤੇ ਵੀ ਮਸ਼ੀਨਾਂ, ਕਿਉਂਕਿ ਆਪਣੇ ਮੀਂਹ ਜ਼ਿਆਦੇ ਸੀਗਾ, ਉਹਦੇ ਕਰਕੇ। ਆ ਪਨੀਰੀ ਨੂੰ ਚੱਲਦੀ ਆ ਮੋਟਰ। ਹਾਂ, ਇੱਕ ਇਹ ਵੀ ਗੱਲ ਆ ਵੀਰੇ, ਜਿਹੜੇ ਪਨੀਰੀ ਜੇ ਕਿਸੇ ਵੀ ਵੀਰ ਨੇ ਬੀਜਣੀ ਆ, ਉੱਥੇ ਬੀਜਿਓ ਜਿੱਥੇ ਤੁਹਾਡਾ ਲਾਈਟ ਦਾ ਪ੍ਰਬੰਧ ਜ਼ਿਆਦੇ ਅਗਲੇ ਸਾਲ ਤੋਂ, ਕਿਉਂਕਿ ਇਹਦੇ ਵਿੱਚ ਦਿਨੇ ਹਰ ਟਾਈਮ ਪਾਣੀ ਭਰ ਕੇ ਰੱਖਣਾ ਵੀਰੇ, ਹਰ ਟਾਈਮ ਭਰ ਕੇ। ਪਾਣੀ ਨਹੀਂ ਇਹ 'ਚ ਸੁੱਕਣਾ ਚਾਹੀਦਾ ਦਿਨੇ ਦਿਨੇ। ਰਾਤ ਨੂੰ ਕੋਈ ਦਿੱਕਤ ਨਹੀਂ, ਜਿਵੇਂ ਸਵੇਰੇ 8, 9, 8 ਵਜੇ ਤੋਂ ਲੈ ਕੇ ਸ਼ਾਮ ਦੇ 5 ਕੁ ਵਜੇ ਤੱਕ ਪਾਣੀ ਚਾਹੀਦਾ।
ਇੱਕ ਮੈਂ ਆਹ ਟਰਾਲੀ ਵਾਲੇ ਵੀਰ ਦਾ ਨਾ ਨੰਬਰ ਦੇਣ ਲੱਗਿਆ ਤੁਹਾਨੂੰ, ਜੇ ਵੀ ਕਿਸੇ ਵੀਰ ਨੇ ਟਰਾਲੀ ਬਾਰੇ ਕੋਈ ਵੀ ਨੌਲੇਜ ਲੈਣੀ ਆ ਜਾਂ ਗੱਲ ਕਰਨੀ ਆ। ਆਹ ਨੰਬਰ ਆ ਵੀਰੇ ਦਾ, ਆਹ ਉੱਪਰਲਾ ਨੰਬਰ ਆ 9814518421, ਇਹ ਤੇ ਕਾਲ ਕਰ ਲਿਓ। ਆਹ ਦੇਖ ਲਓ, ਆਹ ਮੱਕੀ ਐਵੇਂ ਪਾਣੀ ਛੱਡ ਦਿੰਦੀ ਆ ਜਦੋਂ ਮੀਂਹ ਮੂੰਹ ਪੈ ਜਾਂਦਾ। ਆਹ ਇਹਦੇ ਲੌਕ ਲੱਗੇ ਹੋਏ ਆ ਟਰਾਲੀ ਦੇ ਆਪਣੇ, ਜਦੋਂ ਲਿਫਟ ਚੱਕਦੇ ਆ ਡਾਲਾ ਆਟੋਮੈਟਿਕਲੀ ਖੁੱਲ੍ਹ ਜਾਂਦਾ। ਵੀਰੇ ਯਾਰ, ਇਹਦੇ ਨਾਲ ਦੀ ਟਰਾਲੀ, ਠੀਕ ਹੈ ਨਾ, ਜਿੱਦਾਂ ਦੀ ਇਹ ਆ, ਇਦਾਂ ਦੀ ਕੋਈ ਬਣਾ ਕੇ ਦੇ ਦੇਵੇ, ਮੈਂ ਲੱਖ ਉਹ ਕਰੂੰਗਾ, ਠੀਕ ਹੈ ਨਾ, ਗਰੰਟੀ ਆ। ਕਿਤੇ ਕੋਈ ਪਟੀਨਾ ਨਹੀਂ ਭਰੀਆਂ ਹੋਈਆਂ ਵੀਰੇ, ਵਿਦਆਊਟ ਪਟੀਨਾ ਤੋਂ ਰੰਗ ਹੋਇਆ ਹੋਇਆ ਸਾਰੀ ਟਰਾਲੀ ਨੂੰ। ਕਿਤੇ ਵੀ ਜਗ੍ਹਾ, ਇੱਕ ਵੀ ਜਗ੍ਹਾ ਪਟੀਨ ਨਹੀਂ ਭਰੀ ਹੋਈ ਨਾ, ਸਾਰੀ ਟਰਾਲੀ ਨੂੰ ਬਿਨਾਂ ਪਟੀਨ ਤੋਂ ਰੰਗ ਹੋਇਆ। ਆਪਣੇ ਕੋਲ ਇਹ ਵੀਰੇ ਦੀਆਂ ਤਿੰਨ ਟਰਾਲੀਆਂ ਨੇ, ਠੀਕ ਨੀ। ਉਹ ਤਾਂ ਆਪਾਂ ਉਧਰੋਂ ਦਾ ਤਾਂ ਬਣਵਾ ਲੈਂਦੇ ਆ, ਕਿਉਂਕਿ ਯਾਰ ਇਹ ਵੀਰ ਨਾ ਬਣਾਉਂਦਾ ਨਹੀਂ ਹੈਗਾ। ਇਹਨੂੰ ਬਹੁਤ ਜ਼ੋਰ ਲਾਇਆ ਵੀ ਯਾਰ ਤੂੰ ਬੰਦੇ ਰੱਖ ਕੇ ਟਰਾਲੀ ਬਣਾ ਲਾ, ਹਨਾ। ਜਦੋਂ ਆਪਾਂ 22 ਫੁੱਟੀ ਲਈ ਸੀ, ਉਦੋਂ ਵੀ ਇਹੀ ਵੀਰ ਨੂੰ ਫੋਨ ਕਰਿਆ ਸੀ, ਵੀਰ ਯਾਰ ਬਣਾ ਦੇ ਟਰਾਲੀ। ਤਾਂ ਵੀਰ ਨੇ ਨਹੀਂ ਪਤਾ ਸੀਗਾ ਵੀ ਆਲੂਆਂ 'ਚ ਨਹੀਂ ਦੇਣੀ, ਹਨਾ, ਤਾਂ ਫਿਰ ਬਣਵਾ ਨਹੀਂ ਹੋਈ ਵੀਰੇ ਤੋਂ। ਤੇ ਇੱਕ ਪੂਰੀ ਡਿਟੇਲ ਵੀਡੀਓ ਬਣਾਉਂਗਾ ਵੀਰੇ ਹੁਣ, ਜਿੱਦਣ ਨਾ 90-10 ਦੇ ਮਗਰ ਪਾਈ ਹੋਊ, ਤੁਹਾਨੂੰ ਦਿਖਾਉਂਗਾ ਥੱਲਿਓਂ ਕੀ ਦੇਖਿਓ ਤੁਸੀਂ ਟਰਾਲੀ ਦੀ ਬਣਤਰ ਦੇ ਵਿੱਚ ਕਿੰਨਾ ਫਰਕ ਹੈ। ਮੈਂ ਇਹ ਨਹੀਂ ਕਹਿੰਦਾ, ਠੀਕ ਆ, ਹੋਰ ਬਹੁਤ ਹੋਣਗੇ ਟਰਾਲੀਆਂ ਬਣਦੀਆਂ ਨੇ ਜਿੱਥੇ, ਪਰ ਜਿਹੜੀ ਵੀਰੇ ਇਹ ਟਰਾਲੀ ਵੀਰ ਬਣਾ ਕੇ ਦਿੰਦਾ, ਤੁਸੀਂ ਇੱਕ ਵਾਰ ਆ ਕੇ ਚੈੱਕ ਕਰ ਲਿਓ, ਜਦੋਂ ਮਰਜ਼ੀ ਵਿਜ਼ਿਟ ਕਰ ਲਓ ਫਾਰਮ ਤੇ ਆਪਣੇ ਤੇ। ਤੇ ਤੁਹਾਨੂੰ ਇਹ ਟਰਾਲੀ ਵੀ ਦਿਖਾਊਂ, 19 ਫੁੱਟੀ ਬਣੀ ਹੋਈ ਆ 2011-12 ਦੀ, ਉਹ ਦਿਖਾਊਂਗਾ, ਠੀਕ ਆ। ਆਪਣੀ 2006 ਦਾ ਟਰਾਲੀ ਨੂੰ ਜੈਕ ਲੱਗਿਆ ਹੋਇਆ ਤੇ ਉਹ ਵੀ ਦੇਖ ਲਿਓ, ਤੇ ਫਿਰ ਮੈਨੂੰ ਦੱਸਿਓ ਵੀ ਕੁਆਲਿਟੀ ਦੇ ਵਿੱਚ, ਠੀਕ ਨੀ। ਕੁਆਲਿਟੀ ਦੇ ਨਾਲ ਕੋਈ ਕੰਪਰੋਮਾਈਜ਼ ਨਹੀਂ ਵੀਰੇ ਦਾ। ਉਹ ਜਿਹੜੀਆਂ ਕੁੰਡੀਆਂ ਕਾਂਡੀਆਂ ਨੇ, ਗੁੱਲੀਆਂ ਨੇ, ਕੁੰਡੀਆਂ ਨੇ, ਆਮ ਟਰਾਲੀਆਂ ਵਾਲੇ ਤਾਂ ਸਾਰੇ ਨਵੀਆਂ ਲੈ ਕੇ ਬਾਜ਼ਾਰੋਂ ਪਾਉਂਦੇ ਆ, ਠੀਕ ਆ। ਇਹ ਵੀਰ ਨੇ ਡਾਲੇ ਵਾਲੀ ਗੁੱਲੀ, ਥੱਲੇ ਵਾਲੀਆਂ ਗੁੱਲੀਆਂ ਸਾਰੀਆਂ ਵੀਰੇ ਆਪ ਤਿਆਰ ਕਰਦਾ ਖਰਾਦ ਤੇ ਕਰਕੇ। ਕੋਈ ਵੀ ਚੀਜ਼ ਐਂ ਨਹੀਂ ਹੈਗਾ ਵੀ ਬਾਜ਼ਾਰੋਂ ਮੁੱਲ ਲਿਆਂਦੀ ਤੇ ਪਾ ਤੀ, ਨਾ। ਇਹਤੇ ਪੂਰੀ ਡਿਟੇਲ ਵੀਡੀਓ ਬਣਾਵਾਂਗੇ ਤੇ ਤੁਸੀਂ ਦੇਖਿਓ ਜ਼ਰੂਰ, ਹਨਾ। ਤੇ ਤੁਹਾਨੂੰ ਕੰਟੈਕਟ ਨੰਬਰ ਦਿੱਤਾ, ਤੁਸੀਂ ਵੀਰੇ ਨਾਲ ਗੱਲ ਕਰਿਓ, ਫਿਰ ਦੱਸਿਓ ਕਿ ਕੀ ਤੁਹਾਨੂੰ ਉਹ ਹੈ। ਦੇਖਿਓ ਫਿਰ ਤੁਸੀਂ।